ਵੇਖਣ 'ਚ ਕਾਫੀ ਵਾਰ ਆਇਆ ਕਿ ਕੁਝ ਲੋਕ ਐਸੇ ਹੈ ਜਿਹੜੇ ਚੰਦ ਪੈਸੇ ਇਕੱਠੇ ਕਰਨ ਲਈ ਸਾਡੀ ਇਸ਼ਟ ਦੇਵੀ ਕਾਲੀ ਮਾਤਾ ਜੀ ਦਾ ਅਪਮਾਨ ਕਰ ਰਿਹਾ ਹੈ। ਹਿੰਦੂ ਸਮਾਜ ਨੂੰ ਇਹ ਲੋਕਾਂ ਨੇ ਇੰਨਾ ਕੁ ਲਾਈਟਲੀ ਲੈ ਲਿਆ ਕਿ ਬਾਅਦ ਦੇ ਵਿੱਚ ਇੱਕ ਮਾਫੀ ਦੀ ਵੀਡੀਓ ਵੀ ਪਾ ਲਈ, ਉਹ ਵੀ ਬੜੇ ਸਟਾਈਲ ਤਰੀਕੇ ਦੇ ਨਾਲ ਕਿ ਉਹ ਵੀ ਜ਼ਿਆਦਾ ਵਾਇਰਲ ਹੋਵੇ ਤੇ ਸਾਨੂੰ ਉਹਦੇ ਵੀ ਜਿਹੜੇ ਪੈਸੇ ਆਣ।
कुछ समय पहले मैंने एक वीडियो बनाया था जिसमें मैंने काली माँ का लुक क्रिएट किया था। मैं किसी भी धर्म को ठेस नहीं पहुंचाना चाहती। हेलो एवरीवन, मैं पायल मलिक। कुछ समय पहले मैंने एक वीडियो बनाया था जिसमें मैंने काली माँ का लुक क्रिएट किया था। मैं किसी भी धर्म को ठेस नहीं पहुंचाना चाहती थी। जिन लोगों को मेरी वो वीडियो पसंद नहीं आई है, उन सभी से मैं माफ़ी मांगना चाहती हूँ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਦੋਸਤੋ, ਮਹਿਲਾ ਹੈ, ਉਹਦਾ ਨਾਮ ਜਿਹੜਾ ਪਾਇਲ ਮਲਿਕ ਹੈ, ਜਿਹੜੀ ਅਰਮਾਨ ਮਲਿਕ ਦੀ ਘਰਵਾਲੀ ਹੈ। ਜਦ ਕਿ ਵੇਖਣ 'ਚ ਕਾਫੀ ਵਾਰ ਆਇਆ ਕਿ ਕੁਝ ਲੋਕ ਐਸੇ ਹੈ ਜਿਹੜੇ ਚੰਦ ਪੈਸੇ ਇਕੱਠੇ ਕਰਨ ਲਈ ਇਹੋ ਜਿਹੀਆਂ ਵੀਡੀਓ ਬਣਾਉਂਦੇ ਆ, ਜਦ ਕਿ ਉਹਨੂੰ ਜ਼ਿਆਦਾ ਸ਼ੇਅਰ ਹੋਵੇ ਕਿ ਉਹਨਾਂ ਨੂੰ ਉਹਨਾਂ ਕੋਲ ਪੈਸੇ ਪਹੁੰਚਣ, ਜਿਸ ਤਰ੍ਹਾਂ ਸੋਸ਼ਲ ਨੈਟਵਰਕ ਤੋਂ ਪੈਸੇ ਆਉਂਦੇ ਆ। ਪਰ ਹਿੰਦੂ ਸਮਾਜ ਨੂੰ ਇਹ ਲੋਕਾਂ ਨੇ ਇੰਨਾ ਕੁ ਲਾਈਟਲੀ ਲੈ ਲਿਆ ਕਿ ਬਾਅਦ ਦੇ ਵਿੱਚ ਇੱਕ ਮਾਫੀ ਦੀ ਵੀਡੀਓ ਵੀ ਪਾ ਲਈ, ਉਹ ਵੀ ਬੜੇ ਸਟਾਈਲ ਤਰੀਕੇ ਦੇ ਨਾਲ ਕਿ ਉਹ ਵੀ ਜ਼ਿਆਦਾ ਵਾਇਰਲ ਹੋਵੇ ਤੇ ਸਾਨੂੰ ਉਹਦੇ ਵੀ ਜਿਹੜੇ ਪੈਸੇ ਆਣ। ਇਹ ਜਿਹੜਾ ਮਾਹੌਲ ਹੈ, ਇਹ ਬੜਾ ਸ਼ਰਮਸਾਰ ਦਾ ਮਾਹੌਲ ਹੈ ਕਿ ਇਹਨਾਂ ਤੇ ਨੱਥ ਕਿਉਂ ਨਹੀਂ ਪਾਈ ਜਾਂਦੀ? ਇਹਨਾਂ ਨੂੰ ਇੱਕ ਵਾਰੀ ਕਿਉਂ ਨਹੀਂ ਸਲਾਖਾਂ ਪਿੱਛੇ ਭੇਜਿਆ ਜਾਂਦਾ ਕਿ ਜਦ ਕਿ ਇਹ ਲੋਕ ਸਾਡੀ ਇਸ਼ਟ ਦੇਵੀ ਕਾਲੀ ਮਾਤਾ ਜੀ ਦਾ ਅਪਮਾਨ ਕਰ ਰਿਹਾ ਹੈ। ਅਪਮਾਨ ਕਿੱਦਾਂ ਕਰ ਰਿਹਾ ਹੈ? ਕਿ ਛੋਟੇ ਕੱਪੜੇ ਪਾ ਕੇ ਮਾਤਾ ਰਾਣੀ ਜੀ ਦਾ ਜਿਹੜਾ ਸਰੂਪ ਹੈ, ਉਹਨੂੰ ਗ੍ਰਹਿਣ ਕੀਤਾ ਜਾ ਰਿਹਾ ਆਪਣੇ ਉੱਤੇ, ਔਰ ਫਿਰ ਉਹਦੀ ਰੀਲ ਬਣਾਈ ਜਾ ਰਹੀ ਹੈ, ਫਿਰ ਗਾਣੇ ਲਾ ਕੇ ਉਹਨੂੰ ਵਾਇਰਲ ਕੀਤਾ ਜਾ ਰਿਹਾ ਹੈ। ਔਰ ਸ਼ਰਮਸਾਰ ਦੀ ਇਹ ਗੱਲ ਹੈ ਕਿ ਇਹਨਾਂ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਹਲੇ ਤੱਕ? ਕਿਉਂ ਨਹੀਂ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ? ਕਦੋਂ ਤੱਕ ਹਿੰਦੂ ਸਮਾਜ ਦੀ ਜਿਹੜੀ ਸਹਿਣਸ਼ੀਲਤਾ ਨੂੰ ਵੇਖਿਆ ਜਾ ਰਿਹਾ ਹੈ? ਪਤਾ ਹੈ ਸਾਨੂੰ ਕਿ ਹਿੰਦੂ ਸਮਾਜ ਇੱਕ ਸਹਿਣਸ਼ੀਲਤਾ ਵਾਲਾ ਹੈ, ਜਿਹੜਾ ਹਰ ਧਰਮ ਦੀ ਇੱਜ਼ਤ ਕਰਦਾ ਹੈ, ਪਰ ਆਪਣੇ ਧਰਮ ਦਾ ਅਪਮਾਨ ਵੀ ਨਹੀਂ ਸਹਿ ਸਕਦਾ। ਮੈਂ ਵੀ ਦੱਸ ਦਵਾਂ ਕਿ ਆਪਣੇ ਧਰਮ ਦਾ ਅਪਮਾਨ ਵੀ ਨਹੀਂ ਸਹਿ ਸਕਦਾ। ਜਿਹੜੇ ਲੋਕ ਇਸ ਚੀਜ਼ ਨੂੰ ਇਸ ਚੀਜ਼ ਨੂੰ ਚੰਦ ਪੈਸਿਆਂ ਕਰਕੇ ਸਾਡੇ ਦੇਵੀ ਦੇਵਤਾ ਦਾ ਅਪਮਾਨ ਕਰ ਰਿਹਾ ਹੈ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ। ਔਰ ਔਰ ਇਹ ਵੀ ਦੱਸ ਦਵਾਂ ਕਿ ਆਪਣੇ ਵਕੀਲ ਭਰਾਵਾਂ ਦੇ ਨਾਲ ਮਿਲ ਕੇ ਇਹਨਾਂ ਨੂੰ ਨੋਟਿਸ ਵੀ ਭੇਜੇ ਜਾਣਗੇ। ਔਰ ਜਦ ਤੱਕ ਇਹ ਲੋਕ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਜਦ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤਦ ਤੱਕ ਜਿਹੜੀ ਚੈਨ ਦੀ ਨੀਂਦ ਹੈ, ਉਹ ਨਹੀਂ ਸੁੱਤਾ ਜਾਏਗਾ।
ਕਿਉਂਕਿ ਇਹ ਲੋਕ ਬਾਰ-ਬਾਰ ਸਾਡੇ ਧਰਮ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਇਹਨਾਂ ਦਾ ਆਪ ਕੋਈ ਅਸਤਿਤਵ ਨਹੀਂ ਹੈ। ਜਿਹੜਾ ਅਰਮਾਨ ਮਲਿਕ ਹੈ, ਉਹਨੇ ਪਹਿਲੇ ਦੋ ਦੋ ਵਿਆਹ ਕੀਤੇ ਹੈ। ਇਹਨਾਂ ਦੀ ਕੋਈ ਸਮਾਜ ਨੂੰ ਦੇਣ ਨਹੀਂ। ਸਮਾਜ ਦੇ ਵਿੱਚ ਇਹ ਗਲਤ ਮੈਸੇਜ ਪਾ ਕੇ, ਜ਼ਿਆਦਾ ਵਾਇਰਲ ਕਰਾ ਕੇ ਇਹ ਚੰਦ ਪੈਸੇ ਹੜਪਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ, ਸਮਾਜ ਨੂੰ ਨਾ ਇਹਨਾਂ ਦੀ ਕੋਈ ਦੇਣ ਹੈ, ਪਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।